ਪੰਜਾਬ ਪ੍ਰੈਜ਼ੀਡੈਂਟ। ਸਾਨੂੰ ਇੱਥੇ ਸ਼ੀਲਾ ਜੀ ਨੇ, ਪ੍ਰਧਾਨ ਕਾਂਗਰਸ ਦੇ ਨੇ, ਸਾਨੂੰ ਤੀਆਂ 'ਤੇ ਬੁਲਾਇਆ ਸੀ। ਸਾਨੂੰ ਬਹੁਤ ਖੁਸ਼ੀ ਹੋਈ। ਹੁਣ ਅਸੀਂ ਰੋਜ਼ ਹੀ ਤੀਆਂ 'ਤੇ ਜਾਂਦੇ ਹਾਂ ਔਰ ਪਿਛਲੇ ਜ਼ਮਾਨੇ ਦੇ ਜੋ ਰਿਵਾਜ਼ ਸੀਗੇ, ਹੁਣ ਹੁਣ ਅਸੀਂ ਪੂਰੇ ਕਰ ਰਹੇ ਹਾਂ, ਕਿਉਂਕਿ ਵਿੱਚ ਜੇ ਤਾਂ ਤੀਆਂ ਦਾ ਤਿਉਹਾਰ ਸੀ ਜਿਹੜਾ, ਉਹ ਬਿਲਕੁਲ ਭੁੱਲੇ ਗਏ ਸੀ ਲੋਕ। ਹੁਣ ਲੋਕਾਂ ਨੂੰ ਇੰਨੀ ਖੁਸ਼ੀ ਹੋਈ, ਲੜਕੀਆਂ ਬੱਚੇ ਬਹੁਤ ਖੁਸ਼ ਹੋ ਕੇ ਨੱਚ ਰਹੇ ਨੇ ਔਰ ਹਰ ਤਰ੍ਹਾਂ ਹਰ ਸਾਲ ਇੱਦਾਂ ਹੀ ਮਨਾਉਂਦੇ ਰਹੀਏ ਤਾਂ ਬਹੁਤ ਖੁਸ਼ੀ ਹੋਊਗੀ। Thank you.
Thank you. ਹਾਂਜੀ ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਬੀਬੀ ਸ਼ੀਲਾ ਮਸੀਹ ਵੱਲੋਂ ਜਿਹੜਾ ਤੀਆਂ ਦਾ ਪ੍ਰੋਗਰਾਮ ਕਰਾਇਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਡੇ ਬਹੁਤ ਸਤਿਕਾਰਯੋਗ ਵੱਡੇ ਭੈਣ ਜੀ ਨੇ ਸ਼ੀਲਾ ਮਿੱਸੀ, ਬਹੁਤ ਪੁਰਾਣੇ ਕਾਂਗਰਸ ਦੇ ਆ। ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਰੱਖਿਆ। ਸਭ ਤੋਂ ਵਧੀਆ ਤਾਂ ਇਹਨਾਂ ਦੇ ਜਿਹੜੇ ਮਾਲਪੂੜੇ ਸੀ, ਜਿਹੜੇ ਦੇਖ ਕੇ ਅਸੀਂ ਬਹੁਤ ਖੁਸ਼ ਹੋ ਗਏ, ਸਾਡੀ ਰੂਹ ਖੁਸ਼ ਹੋ ਗਈ। ਇਹਨਾਂ ਦਾ ਬਹੁਤ thanks ਕਿ ਜਿਨ੍ਹਾਂ ਨੇ ਸਾਨੂੰ ਮਾਣ ਸਤਿਕਾਰ ਦਿੱਤਾ,
ਸੱਚੀ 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 ਸੱਚੀ।
ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਸਤਿਕਾਰ ਦਿੱਤਾ ਅਤੇ ਅਸੀਂ ਸਪੈਸ਼ਲ ਆਏ ਹਾਂ, ਮਗਰ ਪਰਮਾਤਮਾ ਇਹਨਾਂ ਨੂੰ ਲੰਬੀਆਂ ਉਮਰਾਂ ਦੇਵੇ।
ਤੁਹਾਡੇ ਜਿਹੜਾ ਬੈਂਕ ਦਾ ਕਾਂਗਰਸ ਪਾਰਟੀ ਦਾ ਜਾਂ ਸਰਦਾਰ ਜਸਵੰਤ ਸਿੰਘ ਜੀ ਜਿਹੜਾ ਮੂਰਤੀ ਸੁਧਾਰ ਕਮਿਸ਼ਨ ਵਾਲੇ ਹੋ, ਤੇ ਤੁਸੀਂ ਬਹੁਤ ਵੱਡਾ ਇੱਕ ਪਿੰਡਾਂ ਵਿੱਚ ਉਪਰਾਲਾ ਕੀਤਾ ਵਾ, ਠੀਕ ਹੈ ਜੀ। ਹੋਰ ਵੀ ਵੀ ਪਿੰਡਾਂ ਦੇ ਵਿੱਚ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਇੱਕ ਸੁਝਾਅ।
ਨਹੀਂ, ਜਿਹੜਾ ਅਸੀਂ ਕਰ ਰਹੇ, ਸਾਡਾ ਤਾਂ ਮੇਨ ਮਕਸਦ ਇਹ ਆ ਕਿ ਸਾਡੇ ਬੱਚਿਆਂ ਨੂੰ ਅੱਗੇ ਤੋਂ ਸੱਭਿਆਚਾਰ ਦਾ ਪਤਾ ਲੱਗੇ ਕਿ ਸਭ ਐ ਤਾਂ ਬੱਚੇ ਕਰਦੇ ਡੀਜੇ ਲਾ ਲੈਂਦੇ, ਨੱਚ ਲੈਂਦੇ ਆ, ਉਹਨਾਂ ਨੂੰ ਉਨਾ ਕੁ ਪਤਾ ਕਿ ਅਸੀਂ ਫੰਕਸ਼ਨ 'ਚ ਜਾਣਾ, ਬਸ ਅਸੀਂ ਤਿਆਰ ਹੋਣਾ, ਵੈਸੇ ਨਹੀਂ ਪਤਾ। ਉਹਨਾਂ ਨੂੰ ਉਤਸ਼ਾਹਿਤ ਕਰਨ ਲਈ। ਮਗਰ ਮੈਂ ਬਹੁਤ ਖੁਸ਼ ਹੋ ਰਹੀ ਹਾਂ, ਜਿੱਥੇ ਜਿੱਥੇ ਵੀ ਅਸੀਂ ਗਏ ਹਾਂ, ਮੀਨਸ ਬੜਾ ਵਧੀਆ ਤਰੀਕੇ ਸਾਰਾ ਕੁਝ ਚੱਲ ਰਿਹਾ। ਸਾਡਾ ਸੱਭਿਆਚਾਰ ਹਜੇ ਹੈਗਾ, ਇਸ ਚੀਜ਼ ਦੀ ਬਹੁਤ ਸਾਨੂੰ ਖੁਸ਼ੀ ਹੈ।
Thank you. ਅੱਜ ਜਿਹੜਾ ਤੀਆਂ ਦਾ ਪ੍ਰੋਗਰਾਮ ਹੋਇਆ ਵਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜ਼ਿਲ੍ਹਾ ਪ੍ਰਧਾਨ ਗੁਰਦੀਪ ਕੌਰ ਦਿਹਾਤੀ, ਜੋ ਅੱਜ ਇੱਥੇ ਤੀਆਂ ਦਾ ਤਿਉਹਾਰ ਸ਼ੀਲਾ ਮਸੀਹ ਜੀ ਨੇ ਮਨਾਇਆ ਹੈ, ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਅਤੇ ਵੈਸੇ ਤਾਂ ਰੋਜ਼ ਅਸੀਂ ਤੀਆਂ 'ਤੇ ਸਾਰੀਆਂ ਬੀਬੀਆਂ ਭੈਣਾਂ ਨੇ ਸਾਰੀਆਂ ਨੇ ਮਨਾਇਆ। ਕਰ ਕੱਲ੍ਹ ਕਿਰਨ ਗਰੇਵਾਲ ਨੇ ਮਨਾਇਆ ਸੀ, ਪਰਸੋਂ ਗੋਲਡਨ ਹੱਟ ਉਹਨਾਂ ਨੇ ਬੁਲਾਇਆ ਸੀ। ਰੋਜ਼ ਜਾਈਦਾ ਵਾ, ਪਰ ਲੇਕਿਨ ਇਹ ਬਜ਼ੁਰਗ ਨੇ ਵਿਚਾਰੇ, ਇਹ ਬਹੁਤ ਟਾਈਮ ਤੋਂ ਮਿਹਨਤ ਕਰਦੇ ਆ ਰਹੇ ਨੇ। ਇਸ ਕਰਕੇ ਇਹਨਾਂ ਦੇ ਅੱਧੇ ਬੋਲ 'ਤੇ ਸਾਨੂੰ ਅਸੀਂ ਸਾਰੀਆਂ ਬੀਬੀਆਂ ਆਈਆਂ, ਕਿਉਂਕਿ ਇੱਕ ਦੂਜੇ ਦੇ ਨਾਲ ਜੇ ਆਪਾਂ ਮਿਲ ਕੇ ਚੱਲਦੇ ਹਾਂ ਇੱਕ ਦੂਜੇ ਦੇ ਪ੍ਰੋਗਰਾਮ 'ਤੇ, ਅਗਲੇ ਦੀ ਖੁਸ਼ੀ ਦੁੱਗਣੀ ਹੋ ਜਾਂਦੀ ਆ। ਇਹ ਕਾਂਗਰਸ ਦੇ ਬੋਰਡ ਨੇ, ਬਹੁਤ ਪੁਰਾਣੇ ਵਰਕਰ ਨੇ, ਇਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਬਾਜਵਾ ਵੀਰ ਜੀ ਵੀ ਆਏ ਸੀ ਜੋ ਹਲਕਾ ਇੰਚਾਰਜ ਨੇ, ਪਾਲ ਸਿੰਘ ਗਰੇਵਾਲ ਵੀ ਆਏ ਸੀ ਔਰ ਬਿੱਲਾ ਵੀਰ ਜੀ ਵੀ ਆਏ ਸੀ। ਸਾਰੇ ਜਾਣੇ ਆ ਕੇ ਇਹਨਾਂ ਨਾਲ ਉਤਸ਼ਾਹ ਅਤੇ ਇਹਨਾਂ ਨੂੰ ਸ਼ਾਬਾਸ਼ ਦੇ ਕੇ ਗਏ ਨੇ। ਇਸੇ ਤਰ੍ਹਾਂ ਮੇਰੀ ਕਿਰਨ ਭੈਣ ਵੀ ਆਈ ਆ ਔਰ ਮੇਰੀਆਂ ਨਾਲ ਮੇਰੇ ਨਾਲ ਹੋਰ ਬੀਬੀਆਂ ਆਈਆਂ ਨੇ। ਇਸ ਕਰਕੇ ਸਾਰੀਆਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਔਰ ਸ਼ੀਲਾ ਮਸੀਹ ਨੂੰ ਕੋਟ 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 ਧੰਨਵਾਦ ਔਰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। Thank you.
ਅੱਜ ਭਾਮੀਆਂ ਕਲਾਂ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਪੁਰਾਣੇ ਯੁੱਗ ਦੇ ਵਿੱਚ ਜਿਹੜਾ ਤਿਉਹਾਰ ਸੀ ਬਹੁਤ ਸ਼ਰਧਾ ਨਾਲ ਮਨਾਇਆ ਜਾ ਰਿਹਾ ਸੀ। ਇਹ ਤਿਉਹਾਰ ਆ ਪਿੰਡਾਂ ਦੇ ਵਿੱਚ ਪਿਛੋਕੜ ਜਾ ਰਿਹਾ ਵਾ। ਹੁਣ ਬੀਬੀਆਂ ਨੇ ਫਿਰ ਇੱਕ ਉਪਰਾਲਾ ਕੀਤਾ, ਖਾਸ ਕਰਕੇ ਤੁਹਾਡੀ ਕਾਂਗਰਸ ਪਾਰਟੀ ਵੱਲੋਂ। ਮੈਂ ਕਾਫੀ ਲੰਮੇ ਅਰਸੇ ਤੋਂ ਇਹ ਬੀਬੀਆਂ ਨਾਲ ਜੁੜਿਆ ਹੋਇਆ ਵਾਂ, ਮੈਂ ਦੇਖ ਰਿਹਾ ਮੇਰੀ ਭੈਣ ਸੀਤੀ ਮਾਂਗੜ ਜੀ, ਗਰੇਵਾਲ ਜੀ, ਸਾਰੀਆਂ ਇਹ ਕੁੜੀਆਂ ਬਹੁਤ ਹਾਰਡ ਤੱਕ ਮਿਹਨਤ ਕਰ ਰਹੀਆਂ ਨੇ, ਬਹੁਤ ਪਿੰਡਾਂ ਦੇ ਵਿੱਚ ਜਾ ਜਾ ਅਵੇਅਰ ਕਰ ਰਹੀਆਂ ਲੋਕਾਂ ਨੂੰ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕਮਿਊਨਿਟੀ ਸੈਂਟਰ ਦੇ ਵਿੱਚ ਤੁਸੀਂ ਦੇਖਿਆ ਬੜੀ ਵੱਡੀ ਗਿਣਤੀ 'ਚ ਬੀਬੀਆਂ ਮੇਰੀਆਂ ਭੈਣਾਂ ਮਾਤਾਵਾਂ ਇਕੱਠੀਆਂ ਹੋਈਆਂ ਨੇ। ਅੱਜ ਜਿਹੜਾ ਆ ਸਾਉਣ ਮਹੀਨੇ ਦਾ ਲਾਸਟ ਦਿਨ ਅੱਜ,
ਹਾਂਜੀ,
ਔਰ ਤੀਆਂ ਦਾ ਜਿਹੜਾ ਤਿਉਹਾਰ ਆ ਉਹਦੇ ਸੰਬੰਧ ਦੇ ਵਿੱਚ ਜਿਹੜੀਆਂ ਲੜਕੀਆਂ ਵਿਆਹੀਆਂ ਜਾਂਦੀਆਂ ਆਪਣੇ ਪੇਕੇ ਘਰ ਆ ਕੇ ਸਾਰੇ ਇਕੱਠੇ ਹੋ ਕੇ ਪੀਂਘਾਂ ਝੂਟਦੀਆਂ ਨੇ। ਉਸ ਸੱਭਿਆਚਾਰ ਨੂੰ ਅੱਗੇ ਤੋਰਦੇ ਹੋਏ ਅੱਜ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਨੇ ਇਕੱਠੇ ਹੋ ਕੇ ਮਨਾਇਆ ਤੇ ਸਾਨੂੰ ਵੀ ਇੱਥੇ ਆਉਣ ਦਾ ਅੱਜ ਮੌਕਾ ਮਿਲਿਆ। ਅਸੀਂ ਇਸ ਉੱਤੇ ਆਉਣ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ।
Thank you sir. G D S Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ। ਇਹਦਾ ਪ੍ਰੋਗਰਾਮ ਤੁਸੀਂ ਕਰਵਾਇਆ, ਬੜੇ ਲੰਮੇ ਅਰਸੇ ਤੋਂ ਕਰਾ ਰਹੇ ਹੋ।
ਮੈਂ ਉੱਨੀ ਸੌ ਬਹੱਤਰ ਤੋਂ ਪਾਰਟੀ ਵਿੱਚ ਸ਼ਾਮਲ ਹੋਈ ਔਰ ਉਸ ਦੇ ਨਾਲ ਨਾਲ ਹੀ ਮੈਂ ਦਿਹਾਤ ਦੀ ਪ੍ਰਧਾਨ ਰਹੀ। ਦਿਹਾਤ ਦੀ ਪ੍ਰਧਾਨ ਰਹਿਣ ਦੇ ਨਾਲ ਜਿਹੜੀਆਂ ਮੇਰੀਆਂ ਦਿਹਾਤ ਦੀਆਂ ਭੈਣਾਂ ਨੇ, ਅੱਜ ਵਿੱਚ ਹੈ ਵੀ ਆ ਕਿ ਨਹੀਂ ਹੈ, ਉਹਨਾਂ ਨੇ ਆਪਣੇ ਪਿੰਡ ਦੇ ਸਰਪੰਚਾਂ ਨੂੰ, ਪੈਂਚਾਂ ਨੂੰ, ਬੀਬੀਆਂ ਨੇ ਕਹਿਣਾ, ਹੁਣ ਅਸੀਂ ਤੁਹਾਡੇ ਵਾਸਤੇ ਨਹੀਂ ਰਹਿ ਗਈਆਂ, ਹੁਣ ਅਸੀਂ ਰੋਟੀ ਬਣਾਉਣ ਵਾਲੀਆਂ, ਹੁਣ ਤਾਂ ਅਸੀਂ ਸ਼ੀਲਾ ਮਸੀਹ ਦੀ ਘੁੱਟ ਕੇ ਪੂਛ ਫੜ ਲਈ, ਹੁਣ ਨਹੀਂ ਅਸੀਂ ਛੱਡਦੇ। ਮੇਰੇ ਨਾਲ ਸ਼ਿਮਲੇ ਗਈਆਂ, ਸੋਲਨ ਗਈਆਂ, ਮੇਜਰ ਮੋਹਣੀ ਇਲੈਕਸ਼ਨ ਦੇ ਵਿੱਚ ਕਢਾਣੀ ਘਲੋਟੀ ਦੇ ਵਿੱਚੋਂ ਮੇਰੇ ਨਾਲ ਬਹੱਤਰ ਜਨਾਨੀਆਂ ਗਈਆਂ। ਮੈਂ ਪਹਿਲਾਂ ਉਹਨਾਂ ਦਾ ਇੰਤਜ਼ਾਮ ਕਰਕੇ ਆਈ। ਉਸ ਤੋਂ ਬਾਅਦ ਜਦੋਂ ਇੰਤਜ਼ਾਮ ਕੀਤਾ, ਸਾਰਿਆਂ ਦੀਆਂ ਡਿਊਟੀਆਂ ਲਾਈਆਂ ਔਰ ਸਭ ਨੇ ਬਹੁਤ ਅੱਛਾ ਆਪਣਾ ਰੋਲ ਅਦਾ ਕੀਤਾ ਅਤੇ ਉਹਨੂੰ ਅਸੀਂ ਜਿਤਾ ਕੇ ਉੱਥੋਂ ਆਏ। ਹਰ ਜਗ੍ਹਾ 'ਤੇ ਜਿੱਥੇ ਵੀ ਗਏ ਹਾਂ, ਜਦੋਂ ਭੈਣਾਂ ਇਕੱਠੀਆਂ ਦਿਲੋਂ ਚ ਚੱਲਣ, ਉਹ ਕਦੇ ਵੀ ਕਿਤੇ ਮਾਰ ਨਹੀਂ ਖਾ ਸਕਦੀਆਂ। ਉਹ ਰਾਜਾ ਵੜਿੰਗ ਜੀ ਦੇ ਇਲੈਕਸ਼ਨ ਦੇ ਵਿੱਚ ਮੈਂ ਬਿਮਾਰ ਵੀ ਸੀ, ਮੈਂ ਤਾਂ ਹੁਣ ਵੀ ਸ਼ਾਮ ਨੂੰ ਸਵੇਰ ਟੀਕਾ ਲਾ ਕੇ ਚੱਲਦੀ ਹਾਂ, ਪਰ ਫਿਰ ਵੀ ਮੈਂ ਭੈਣਾਂ ਨੂੰ ਨਾਲ ਲੈ ਕੇ ਗਈ। ਜਿੰਨਾ ਮੇਰੇ ਕੋਲ ਹੋ ਸਕਿਆ ਅਸੀਂ ਯੋਗਦਾਨ ਪਾਇਆ। ਸਾਡਾ ਯੋਗਦਾਨ ਕੀ? ਅਸੀਂ ਤਾਂ ਜਾ ਕੇ ਘਰ ਘਰ ਲੋਕਾਂ ਨੂੰ ਸੁਨੇਹਾ ਹੀ ਦੇਣਾ ਵੀ ਉੱਠੋ ਭੈਣੋ, ਆਪਾਂ ਕਾਂਗਰਸ ਦੇ ਹੱਥ ਮਜ਼ਬੂਤ ਕਰੀਏ। ਸ਼੍ਰੀਮਤੀ ਸੋਨੀਆ ਗਾਂਧੀ ਜੀ ਦੇ, ਪ੍ਰਿਯੰਕਾ ਜੀ ਦੇ, ਜਿਹਨੇ ਛੋਟੀ ਜਿਹੀ ਉਮਰ ਦੇ ਵਿੱਚ ਜੇਲ੍ਹਾਂ ਵੀ ਕੱਟ ਲਈਆਂ। ਰਾਹੁਲ ਗਾਂਧੀ ਜੀ ਨੂੰ ਦੇਖੋ ਤੁਸੀਂ, ਕਿੰਨੇ ਸੰਘਰਸ਼ਾਂ ਦੇ ਵਿੱਚ ਕਿੰਨੀਆਂ ਉਹਨਾਂ 'ਤੇ ਮੁਸੀਬਤਾਂ ਆਈਆਂ ਔਰ ਕਿੰਨੇ ਉਹਨਾਂ ਨੂੰ ਉਹਨਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹ ਨਾ ਡਰਦੇ ਨੇ, ਨਾ ਅੱਕਦੇ ਨੇ, ਨਾ ਥੱਕਦੇ ਨੇ। ਉਹ ਹਮੇਸ਼ਾ ਹੀ ਕਹਿੰਦੇ ਨੇ, ਮੈਂ ਕਮਜ਼ੋਰ ਨਹੀਂ ਹਾਂ, ਮੈਂ ਡਰਦਾ ਨਹੀਂ ਹਾਂ। ਮੇਰੀ ਆਪਣੀ ਵੀ ਦਿਲ ਦੀ ਇਹੀ ਆ, ਮੈਂ ਥੱਕਾਂ ਨਾ, ਅੱਕਾਂ ਨਾ, ਝੱਕਾਂ। ਜਿੱਥੇ ਵੀ ਕਿਤੇ ਆ, ਹਰ ਜਗ੍ਹਾ 'ਤੇ ਪਹੁੰਚਦੇ ਹਾਂ ਔਰ ਆਪਣਾ ਹੌਸਲਾ ਬੁਲੰਦ ਕਰਦੇ ਹਾਂ, ਲੋਕਾਂ 'ਚ ਆਪਣੀ ਆਵਾਜ਼ ਛੱਡਦੇ ਹਾਂ। ਜਿਹੜੀ ਅੱਜ ਦਾ ਪ੍ਰੋਗਰਾਮ ਸੀ, ਮੈਂ ਆਪਣੇ ਪਿੰਡ ਦੇ ਵੀਰਾਂ ਦਾ, ਆਪਣੀਆਂ ਭੈਣਾਂ ਦਾ, ਜਿਨ੍ਹਾਂ ਨੇ ਤਿਲ ਫੁੱਲ ਦੇ ਨਾਲ ਮੇਰੀ ਮਦਦ ਕੀਤੀ ਔਰ ਇਹਨੂੰ ਪੂਰਾ ਕੀਤਾ। ਮੈਂ ਜ਼ਿਆਦਾ ਨਾ ਕਹਿੰਦੀ ਹੋਈ ਸਾਰਿਆਂ ਦੀ ਬਹੁਤ ਹੀ ਧੰਨਵਾਦੀ ਹਾਂ, ਜਿਹੜੀਆਂ ਇੰਨਾ ਟਾਈਮ ਕੱਢ ਕੇ, ਅੱਜ ਬਾਰਿਸ਼ ਨੇ ਮਜ਼ਾਕ ਕੀਤਾ, ਕਦੇ ਅੰਦਰ ਕਦੇ ਬਾਹਰ, ਕਦੇ ਅੰਦਰ ਕਦੇ ਬਾਹਰ, ਪਰ ਰੱਬ ਨੇ ਆਪਣੇ ਹੱਥ ਖੜ੍ਹੇ ਕਰਤੇ, ਸਾਡਾ ਪ੍ਰੋਗਰਾਮ ਪੂਰਾ ਕੀਤਾ। ਮੈਂ ਰੱਬ ਦਾ, ਪਰਮਾਤਮਾ ਦਾ, ਸੱਚੇ ਪਾਤਸ਼ਾਹ ਦਾ ਮੈਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨੀ ਹਿੰਮਤ ਅਤੇ ਤਾਕਤ ਦਿੱਤੀ ਅਤੇ ਅਸੀਂ ਆਪਣੇ ਇਸ ਪ੍ਰੋਗਰਾਮ ਨੂੰ ਸਿਰੇ ਲਾਇਆ। ਜੈ ਹਿੰਦ, ਜੈ ਭਾਰਤ।
ਬਸ ਜੀ।